ਸਾਰਿਆਂ ਨੂੰ ਤਾਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ। ਅੱਜ ਦਾ ਜੋ ਟੌਪਿਕ ਲੋਕਾਂ ਦੇ ਅਵੇਅਰਨੈਸ ਵਾਸਤੇ ਮੈਂ ਲੈ ਕੇ ਆਇਆ ਕਿ ਬਈ ਖੂਨ ਦੀ ਘਾਟ। ਦੇਖੋ, ਖੂਨ ਦੀ ਘਾਟ ਜਿਹੜੀ ਹੈ, ਜਿਹਨੂੰ ਆਪਾਂ ਸਿੰਪਲ ਭਾਸ਼ਾ ਦੇ ਵਿੱਚ ਕਹੀਏ ਕਿ ਹੀਮੋਗਲੋਬਿਨ ਜਿਹੜਾ ਆ, ਉਹਦਾ 7 ਗ੍ਰਾਮ ਰਹਿਣਾ, 6 ਗ੍ਰਾਮ ਰਹਿਣਾ, ਕੋਈ 5 ਗ੍ਰਾਮ ਰਹਿਣਾ, ਇੱਦਾਂ ਕਰਕੇ ਸਾਡੇ ਕੋਲ ਲੋਕ ਕਾਫੀ ਜ਼ਿਆਦਾ ਆਉਂਦੇ ਨੇ। ਔਰ ਇਸ ਦਾ ਮੁੱਖ ਕਾਰਨ ਹੈਗਾ ਕਿ ਸਾਡੇ ਖੂਨ ਦੀ ਕਮੀ, ਜਿਹੜਾ ਖੂਨ ਦੀ ਮਤਲਬ ਘਾਟ ਹੋਣਾ through GI tract। GI tract ਮਤਲਬ ਮੂੰਹ ਦੇ ਰਸਤੋਂ ਲੈ ਕੇ ਲੈਟਰਿਨ ਦੇ ਰਸਤੇ ਤੇ ਕਿਤੇ ਵੀ ਸਾਡਾ ਬਲੱਡ ਲਾਸ ਹੋ ਰਿਹਾ ਹੋਵੇ, ਜਿਹੜਾ ਕਿ ਸਭ ਨਾਲੋਂ ਮੇਜਰ ਤੇ ਮੁੱਖ ਕਾਰਨ ਹੁੰਦਾ। ਜੇ ਤਾਂ ਆਪਾਂ ਗੱਲ ਕਰੀ ਜਾਵੇ ਕਿ ਆਪਣਾ ਪੇਟ ਜਾਂ ਫੂਡ ਪਾਈਪ ਦੇ ਵਿੱਚੋਂ ਕਿਤੋਂ ਵੀ ਕੋਈ ਬਲੱਡ ਲਾਸ ਹੁੰਦਾ, ਤਾਂ ਮਰੀਜ਼ ਮੋਸਟਲੀ ਸਾਡੇ ਕੋਲ ਦੋ ਤਰੀਕੇ ਨਾਲ ਆਪਣੇ ਆਪ ਨੂੰ ਪੇਸ਼ ਕਰਦਾ ਹੈ, ਜਿੱਦਾਂ ਕਿ ਖੂਨ ਦੀ ਉਲਟੀ ਆਉਣੀ। ਪੇਸ਼ੈਂਟ ਸਾਡੇ ਕੋਲ ਆਉਣਗੇ, "ਡਾਕਟਰ ਸਾਹਿਬ, ਮੈਨੂੰ ਨਾ ਪੰਜ ਤੋਂ ਸੱਤ ਖੂਨ ਦੀਆਂ ਉਲਟੀਆਂ ਆਈਆਂ।" ਜਾਂ ਦੂਸਰੇ ਤਰੀਕੇ ਨਾਲ ਪੇਸ਼ ਹੁੰਦਾ ਹੈ ਕਿ ਬਈ ਡਾਕਟਰ ਸਾਹਿਬ, ਮੈਨੂੰ ਪਿਛਲੇ 5 ਤੋਂ 7 ਦਿਨਾਂ ਤੋਂ ਲੈਟਰਿਨ ਜਿਹੜੀ ਹੈ ਉਹ ਕਾਲੇ ਰੰਗ ਦੀ ਆ ਰਹੀ ਹੈ। ਇਹ ਦੋ ਮੁੱਖ ਮਤਲਬ ਪ੍ਰੈਜੈਂਟੇਸ਼ਨ ਨੇ ਜੇ ਆਪਣਾ ਉੱਤਲੇ ਹਿੱਸੇ ਦੀ ਆਂਤ ਦੇ ਵਿੱਚ ਕਿਤੇ ਵੀ ਬਲੀਡ ਹੋ ਰਹੀ ਹੈ। ਜੇ ਆਪਾਂ ਨਿਚਲੇ ਹਿੱਸੇ ਦੀ ਆਂਤ ਦੀ ਗੱਲ ਕਰੀਏ ਤਾਂ ਮੋਸਟਲੀ ਲੋਕ ਸਾਡੇ ਕੋਲ ਕਹਿੰਦੇ ਨੇ, "ਡਾਕਟਰ ਸਾਹਿਬ, ਮੈਂ ਲੈਟਰਿਨ ਜਾਂਦਾ ਜਾਂ ਲੈਟਰਿਨ ਪਤਲੀ ਆਉਂਦੀ ਹੈ, ਨਾਲ ਬਿਲਕੁਲ ਲਾਲ ਰੰਗ ਦਾ ਖੂਨ, ਉਹਦੇ ਵਿੱਚ ਕਾਲੇ ਰੰਗ ਦਾ ਖੂਨ ਨਹੀਂ ਆਉਂਦਾ।" ਜਾਂ ਕਦੇ-ਕਦੇ ਸਾਨੂੰ ਆ ਕੇ ਕਹਿੰਦੇ, "ਡਾਕਟਰ ਸਾਹਿਬ, ਲੈਟਰਿਨ ਠੀਕ ਆਉਂਦੀ ਹੈ, ਲੈਟਰਿਨ ਦੇ ਪਹਿਲਾਂ ਜਾਂ ਲੈਟਰਿਨ ਜਾਣ ਤੋਂ ਬਾਅਦ ਵਿੱਚ ਡ੍ਰੌਪਸ ਆਫ ਬਲੱਡ ਆਉਂਦੇ।" ਠੀਕ ਹੈ ਜੀ। ਇਹ ਇੰਪੋਰਟੈਂਟ ਪ੍ਰੈਜੈਂਟੇਸ਼ਨ ਨੇ ਜਿਹੜੀਆਂ ਮੈਂ ਚਾਹੁੰਦਾ ਕਿ ਇੱਕ ਆਮ ਇਨਸਾਨ ਨੂੰ ਪਤਾ ਹੋਣੀ ਚਾਹੀਦੀ ਕਿ ਜੇ ਆਹ ਚਾਰ ਚੀਜ਼ਾਂ ਤੁਹਾਡੇ ਨਾਲ ਹੋ ਰਹੀਆਂ ਤੇ ਕੋਈ ਖੂਨ ਦੀ ਉਲਟੀ ਆ ਰਹੀ ਹੈ, ਸੈਕਿੰਡ ਜੇ ਕਾਲੇ ਰੰਗ ਦੀ ਲੈਟਰਿਨ ਆ ਰਹੀ ਹੈ, ਲੁੱਕ ਵਰਗਾ ਕਾਲਾ ਰੰਗ, ਜਾਂ ਫਿਰ ਲੈਟਰਿਨ ਦੇ ਰਸਤੋਂ ਪ੍ਰੋਪਰ ਲਾਲ ਰੰਗ ਦਾ ਖੂਨ ਆ ਰਿਹਾ ਹੈ, ਜਾਂ ਕਦੇ-ਕਦੇ ਇੱਦਾਂ ਹੁੰਦਾ ਹੈ ਕਿ ਨਾ ਹੀ ਖੂਨ ਦੀ ਉਲਟੀ ਆਉਂਦੀ ਹੈ, ਨਾ ਹੀ ਕਾਲੇ ਰੰਗ ਦੀ ਲੈਟਰਿਨ, ਇਹੋ ਜਿਹੇ ਕੋਈ ਪ੍ਰੈਜੈਂਟੇਸ਼ਨ ਨਹੀਂ ਹੁੰਦੀ, ਪੇਸ਼ੈਂਟ ਸਿੱਧਾ ਹੀ ਖੂਨ ਦੀ ਘਾਟ ਨਾਲ ਆਉਂਦਾ। ਆਪਾਂ ਆਪਣੀਆਂ ਅੱਖਾਂ ਨਾਲ ਕੋਈ ਬਲੱਡ ਦਾ ਕੋਈ ਤੁਪਕਾ ਨਹੀਂ ਨਜ਼ਰ ਆਉਂਦਾ। ਉਹਦੇ ਵਿੱਚ ਅਸੀਂ ਲੈਟਰਿਨ ਦਾ ਟੈਸਟ ਕਰਾਉਂਦੇ ਹਾਂ, ਉਹਦੇ ਵਿੱਚ ਖੂਨ ਦੇ ਤੱਤ ਪਾਏ ਜਾਂਦੇ ਨੇ। ਉਸ ਕੇਸ ਦੇ ਵਿੱਚ ਵੀ ਅਗਰ ਕੋਈ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਮੈਂ ਚਾਹੁੰਦਾ ਕਿ ਉਹ ਪ੍ਰੋਪਰ ਡੀਐਮ ਗੈਸਟ੍ਰੋ ਕੋਲ ਮਿਲੇ, ਮੈਨੂੰ ਨਹੀਂ, ਕਿਸੇ ਵੀ ਡੀਐਮ ਗੈਸਟ੍ਰੋ ਨੂੰ ਜਾ ਕੇ ਮਿਲੋ, ਤੇ ਕਿਉਂਕਿ ਇਹ ਮੈਟਰ ਆਫ ਸੁਪਰ ਸਪੈਸ਼ਲਾਈਜੇਸ਼ਨ ਹੀ ਇੱਕ ਇਹ ਡਾਕਟਰ ਹੈ ਜਿਹੜਾ ਕਿ ਇਸ ਚੀਜ਼ ਨੂੰ ਹੈਂਡਲ ਕਰ ਸਕਦਾ। ਜੇ ਆਪਾਂ ਉੱਪਰਲੇ ਆਂਤ ਦੀ ਗੱਲ ਕਰੀ ਜਾਵੇ ਤਾਂ ਮੁੱਖ ਕਿਹੜੇ-ਕਿਹੜੇ ਐਸੇ ਜਿਹੇ ਕਾਰਨ ਹੈ ਜਿਹੜੇ ਮਤਲਬ ਜਿਹਦੇ ਕਰਕੇ ਖੂਨ ਦੀ ਉਲਟੀ ਜਾਂ ਲੈਟਰਿਨ ਕਾਲੇ ਰੰਗ ਦੀ ਆਉਂਦੀ ਹੈ? ਉਹਦਾ ਸਭ ਨਾਲੋਂ ਇੰਪੋਰਟੈਂਟ ਹੈ ਜਿਵੇਂ ਲੀਵਰ ਖਰਾਬ ਹੋਣਾ, ਤਾਂ ਸਾਡੇ ਫੂਡ ਪਾਈਪ ਦੀਆਂ ਨਸਾਂ ਫੁੱਲ ਜਾਂਦੀਆਂ, ਉਹਦੇ ਚੋਂ ਕਦੇ ਖੂਨ ਦੀ ਉਲਟੀ ਆ ਜਾਂਦੀ ਹੈ ਜਾਂ ਫਿਰ ਥੋੜ੍ਹਾ ਥੋੜ੍ਹਾ ਕਰਕੇ ਖੂਨ ਵਗਦਾ ਰਹਿੰਦਾ, ਉਹ ਲੈਟਰਿਨ ਰਸਤੇ ਕਾਲੇ ਰੰਗ ਦੀ ਲੈਟਰਿਨ ਬਣ ਕੇ ਨਿਕਲ ਆਉਂਦੀ ਹੈ। ਕਦੇ ਜਿੱਦਾਂ ਇਸ ਏਰੀਏ ਦੇ ਵਿੱਚ ਮੈਂ ਦੇਖਿਆ ਲੋਕਾਂ ਨੂੰ, ਜਿਹੜੇ ਪਿੰਡਾਂ ਦੇ ਵਿੱਚ ਛੋਟੇ ਡਾਕਟਰ ਹੈ ਜਾਂ ਈਵਨ ਸ਼ਹਿਰਾਂ ਵਿੱਚ ਵੀ ਜਿਹੜੇ ਛੋਟੇ ਡਾਕਟਰ ਨੇ, ਉਹਨਾਂ ਦੇ ਕੋਲ ਜਾਣ ਦੀ ਬਹੁਤ ਜ਼ਿਆਦਾ ਆਦਤ ਹੈ।
ਮੈਨੂੰ ਅੱਜ ਤੱਕ ਇਹ ਕਦੇ ਸਮਝ ਨਹੀਂ ਆਇਆ ਕਿ ਕਿਉਂ ਜਾਂਦੇ, ਸ਼ਾਇਦ ਫੀਸ ਘੱਟ ਲੱਗਦੀ ਹੈ ਜਾਂ ਨਹੀਂ, ਬਟ ਅਲਟੀਮੇਟਲੀ ਕੀ ਹੁੰਦਾ ਹੈਗਾ ਕਿ ਜੇ ਆਪਾਂ ਟੋਟਲ ਉਹਨਾਂ ਦਾ ਖਰਚਾ ਦੇਖੀਏ ਤਾਂ ਜ਼ਿਆਦਾ ਹੋ ਜਾਂਦਾ। ਉਹਦਾ ਕਾਰਨ ਇਹ ਹੈ ਕਿ ਉਹ ਕਿਸੇ ਨੂੰ ਕੋਈ ਦਰਦ ਹੋ ਰਿਹਾ, ਉਹ ਦਰਦ ਦੀ ਦਵਾਈ ਲੈ ਲੈਂਦੇ ਨੇ। ਦਰਦ ਦੀ ਦਵਾਈਆਂ ਖਾਣ ਨਾਲ ਪੇਟ ਦੇ ਵਿੱਚ ਜ਼ਖਮ ਹੋ ਜਾਂਦੇ, ਉਹ ਜ਼ਖਮਾਂ ਦੇ ਵਿੱਚੋਂ ਬਲੱਡ ਨਿਕਲਦਾ ਤਾਂ ਪੇਸ਼ੈਂਟ ਖੂਨ ਦੀ ਉਲਟੀ ਨਾਲ ਆਉਂਦਾ ਜਾਂ ਲੈਟਰਿਨ ਜਿਹੜੀ ਹੈ ਕਾਲੇ ਰੰਗ ਦੀ ਆਉਂਦੀ। ਤਾਂ ਅਗਰ ਠੰਡੇ ਦਿਮਾਗ ਨਾਲ ਸੋਚੀਏ ਤਾਂ ਜਿਹੜੀ ਖਰਚਾ ਹੈ ਮਰੀਜ਼ ਦਾ ਜ਼ਿਆਦਾ ਹੋ ਜਾਂਦਾ। ਤਾਂ ਜੇ ਪੇਸ਼ੈਂਟ ਨੂੰ ਕਦੇ ਵੀ ਕੋਈ ਤੁਹਾਨੂੰ ਪ੍ਰੋਬਲਮ ਹੈ, ਜਿਵੇਂ ਪੇਟ 'ਚ ਦਰਦ ਹੈ, ਕੋਈ ਵੀ ਹੋਰ ਸਮੱਸਿਆ, ਤਾਂ ਸਪੈਸ਼ਲਿਸਟ ਨੂੰ ਜਾ ਕੇ ਦਿਖਾਓ ਤਾਂ ਕਿ ਤੁਹਾਡਾ ਜਲਦੀ ਤੋਂ ਜਲਦੀ ਡਾਇਗਨੋਜ਼ ਬਣ ਜਾਏ, ਬਿਮਾਰੀ ਪਕੜ 'ਚ ਆ ਜਾਏ, ਤਾਂ ਉਹਦਾ ਇਲਾਜ ਵੀ ਉਸ ਹਿਸਾਬ ਨਾਲ ਹੋ ਜਾਏ, ਤਾਂ ਬਹੁਤ ਜ਼ਿਆਦਾ ਖਰਚਾ ਬਚ ਜਾਂਦਾ। ਤੇ ਜੇ ਆਪਾਂ ਨਿਚਲੇ ਹਿੱਸੇ ਦੀ ਗੱਲ ਕਰੀ ਜਾਏ ਤਾਂ ਕਾਮਨਲੀ ਜਿਹੜੀਆਂ ਦੋ ਇੱਥੇ ਇਸ ਏਰੀਏ 'ਚ ਦੇਖਿਆ ਜਾਵੇ, ਇੱਕ ਤਾਂ ਸੰਗ੍ਰਹਿਣੀ ਦੀ ਪ੍ਰੋਬਲਮ। ਸੰਗ੍ਰਹਿਣੀ ਇੱਕ ਪੰਜਾਬੀ ਡਾਇਗਨੋਜ਼ ਹੈ, ਅੰਗਰੇਜ਼ੀ ਦੇ ਵਿੱਚ ਅਸੀਂ ਇਸ ਨੂੰ ਅਲਸਰੇਟਿਵ ਕੋਲਾਈਟਿਸ ਕਹਿੰਦੇ ਹਾਂ। ਮੈਂ ਦੇਖਿਆ ਮਰੀਜ਼ ਇੱਥੇ ਇੱਕ ਇੱਕ, ਡੇਢ ਡੇਢ ਸਾਲ ਤੋਂ ਲੈਟਰਿਨ 'ਚ ਖੂਨ ਆ ਰਿਹਾ ਹੈ। ਉਹਨਾਂ ਨੂੰ ਜਨਰਲੀ ਜਿਵੇਂ ਸਰਜਨ ਕੋਲ ਚਲੇ ਜਾਂਦੇ ਆ ਜਾਂ ਛੋਟੇ ਡਾਕਟਰਾਂ ਕੋਲ ਜਾਂਦੇ ਨੇ, ਤਾਂ ਉਹ ਉੱਥੇ ਉਹਨਾਂ ਨੂੰ ਇਹ ਡਾਇਗਨੋਸ ਕੀਤਾ ਜਾਂਦਾ ਕਿ ਤੁਹਾਨੂੰ ਬਵਾਸੀਰ ਦੀ ਦਿੱਕਤ ਹੈ। ਕਈ ਲੋਕਾਂ ਦੇ ਬਵਾਸੀਰ ਦੇ ਆਪਰੇਸ਼ਨ ਵੀ ਹੋ ਜਾਂਦੇ ਨੇ, ਈਵਨ ਉਸ ਤੋਂ ਬਾਅਦ ਵੀ ਲੈਟਰਿਨ 'ਚ ਖੂਨ ਆਉਂਦਾ ਹੈ। ਤਾਂ ਜਦੋਂ ਇੱਕ ਇੱਕ, ਡੇਢ ਡੇਢ ਸਾਲ ਬਾਅਦ ਜਦੋਂ ਇੱਧਰ ਉੱਧਰੋਂ ਜਾ ਕੇ ਲੋਕ ਸਾਡੇ ਕੋਲ ਆਉਂਦੇ ਨੇ, ਅਸੀਂ ਦੂਰਬੀਨ ਨਾਲ ਜਾਂਚ ਕਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਬਈ ਉਹਨਾਂ ਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਹੈ, ਯਾਨੀ ਕਿ ਅਲਸਰੇਟਿਵ ਕੋਲਾਈਟਿਸ ਦੀ, ਜਿਹਦੇ ਵਿੱਚ ਆਂਤ ਦੇ ਵਿੱਚ ਬਹੁਤ ਜ਼ਿਆਦਾ ਜ਼ਖਮ ਹੋ ਜਾਂਦੇ ਨੇ। ਪਰ ਘਬਰਾਉਣ ਦੀ ਜ਼ਰੂਰਤ ਨਹੀਂ, ਇਸਦਾ ਪ੍ਰੋਪਰ ਤੇ ਸਹੀ ਇਲਾਜ ਹੁੰਦਾ ਹੈ ਔਰ ਮਰੀਜ਼ ਬਿਲਕੁਲ ਠੀਕ ਹੋ ਜਾਂਦਾ। ਤੇ ਦੂਸਰਾ ਜਿਹੜਾ ਮੇਨ ਕਾਰਨ ਹੁੰਦਾ ਬਵਾਸੀਰ। ਇਹਦੇ ਵਿੱਚ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਜੇ ਕਿਸੇ ਵੀ ਇਨਸਾਨ ਨੂੰ ਲੈਟਰਿਨ ਠੀਕ ਆ ਰਹੀ ਹੈ ਬਟ ਜਾਂ ਸਖਤ ਆ ਰਹੀ ਹੈ, ਲੈਟਰਿਨ ਤੋਂ ਆਉਣ ਤੋਂ ਪਹਿਲਾਂ ਜਾਂ ਬਾਅਦ ਵਿੱਚ ਇਹ ਬਲੱਡ ਆ ਰਿਹਾ, ਤਾਂ ਅਸੀਂ ਮੰਨ ਕੇ ਚੱਲ ਸਕਦੇ ਹਾਂ ਕਿ ਪੇਸ਼ੈਂਟ ਨੂੰ ਬਵਾਸੀਰ ਦਾ ਨੁਕਸ ਹੈ। ਬਟ ਜੇ ਕੋਈ ਵੀ ਇਹ ਪ੍ਰੋਬਲਮ ਆਉਂਦੀ ਹੈ, ਮੈਂ ਚਾਹੂੰਗਾ ਕਿ ਪੇਸ਼ੈਂਟ ਨੂੰ ਪ੍ਰੋਪਰ ਸੁਪਰ ਸਪੈਸ਼ਲਿਸਟ ਕੋਲ, ਡੀਐਮ ਗੈਸਟ੍ਰੋ ਕੋਲ ਦਿਖਾਉਣਾ ਚਾਹੀਦਾ, ਜਿਹੜਾ ਵੀ ਉਹਨਾਂ ਦੇ ਏਰੀਏ ਦੇ ਲਾਗੇ ਹੈ। ਜੇ ਪਠਾਨਕੋਟ ਹੈ ਤਾਂ ਉੱਥੇ ਦਿਖਾਉਣ, ਜੇ ਇੱਥੇ ਹੈ ਤਾਂ ਸਾਨੂੰ ਦਿਖਾਉਣ, ਅੰਮ੍ਰਿਤਸਰ ਹੈ ਜਾਂ ਅੰਮ੍ਰਿਤਸਰ ਦਿਖਾਉਣ, ਪਰ ਦਿਖਾਉਣ ਸੁਪਰ ਸਪੈਸ਼ਲਿਸਟ ਨੂੰ, ਰਾਦਰ ਦੈਨ ਇੱਧਰ ਉੱਧਰ ਛੋਟੇ ਡਾਕਟਰਾਂ ਨੂੰ ਦਿਖਾ ਕੇ ਆਪਣਾ ਟਾਈਮ ਵੇਸਟ ਕਰਦੇ ਨੇ, ਪਲੱਸ ਮੇਨ ਇੰਪੋਰਟੈਂਟ ਗੱਲ ਹੈ ਜੀ, ਪੈਸੇ ਵੇਸਟ ਹੋ ਜਾਂਦੇ। ਉਹ ਟਾਈਮਿੰਗ ਮੇਰੀ, ਮੈਂ ਇੱਥੇ ਸੋਮਵਾਰ ਤੋਂ ਸ਼ਨੀਵਾਰ ਦੇਖਦਾ। ਸੋਮਵਾਰ ਤੋਂ ਸ਼ੁੱਕਰਵਾਰ ਮੈਂ ਸਵੇਰੇ 9:30 ਤੋਂ 2:30, ਸ਼ਾਮ ਨੂੰ 5 ਤੋਂ 7, ਤੇ ਸ਼ਨੀਵਾਰ ਨੂੰ ਮੈਂ ਸਿਰਫ 5 ਤੋਂ 7 ਦੇਖਦਾ ਹਾਂ ਤੇ ਸੰਡੇ ਮੇਰਾ ਸੈਂਟਰ ਇਹ ਕਲੋਜ਼ ਰਹਿੰਦਾ।